ਪਿਛਲੇ ਸਾਲ ਵੀ ਸਾਡੇ ਜੇਈਈ ਮੇਨਸ ਦਾ ਨਤੀਜਾ ਬਹੁਤ ਵਧੀਆ ਸੀ ਤੇ ਇਸ ਸਾਲ ਤਾਂ ਸਾਰੇ ਰਿਕਾਰਡ ਟੁੱਟੇ ਨੇ। ਇਸ ਤੋਂ ਇਲਾਵਾ ਉਹਨਾਂ ਬੱਚਿਆਂ ਨੂੰ ਹੋਰ ਵਧੀਆ ਸਹੂਲਤਾਂ ਦੇਣ ਦੇ ਲਈ ਇਸ ਸਾਲ ਜਿਹੜੇ ਆ ਬੱਚੇ 44 ਹੈ, ਇਹਨਾਂ ਦੇ ਤਿੰਨ ਰੈਜ਼ੀਡੈਂਸ਼ੀਅਲ ਕੈਂਪ ਲੱਗੇ। ਇੱਕ ਕੈਂਪ ਸਮਰ ਕੈਂਪ ਸੀ ਜੋ ਜੂਨ ਚ ਲੱਗਿਆ, ਫਿਰ ਵਿੰਟਰ ਕੈਂਪ ਸੀ ਜੋ ਦਸੰਬਰ ਚ ਲੱਗਿਆ ਤੇ ਇੱਕ ਫਾਈਨਲ ਪੁਸ਼ ਕੈਂਪ ਜੋ ਅਪ੍ਰੈਲ ਚ ਲੱਗਿਆ। 3 ਮਹੀਨੇ ਇਹਨਾਂ ਬੱਚਿਆਂ ਨੂੰ ਅਸੀਂ, ਲਗਭਗ 700 ਬੱਚਿਆਂ ਨੂੰ ਅਸੀਂ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ ਤੇ ਇਹਨਾਂ ਨੂੰ ਜਿਹੜੇ ਬੈਸਟ ਦੇਸ਼ ਦੇ ਟੀਚਰਸ ਹੈ ਉਹਨਾਂ ਤੋਂ ਟ੍ਰੇਨਿੰਗ ਦਵਾਈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਨੌਲੇਜ ਪਾਰਟਨਰਸ, ਬਹੁਤ ਸਾਰੇ ਐਨਜੀਓਜ਼, ਫਿਜ਼ਿਕਸ ਵਾਲਾ ਦੇ ਟੀਚਰਸ ਸੀਗੇ। ਉਸ ਦਾ ਨਤੀਜਾ ਕਿ ਅੱਜ ਸਾਡਾ ਜਿਹੜੇ 44 ਬੱਚੇ ਆ, ਅੱਜ ਤਾਂ ਪ੍ਰੋਗਰਾਮ ਜਿਹੜਾ ਹੈ ਉਹ ਸੀਐਮ ਹਾਊਸ ਜਿਹਦੇ ਵਿੱਚ ਜਿਹੜਾ ਸਾਡਾ ਆਡੀਟੋਰੀਅਮ ਹੈ, ਛੋਟਾ ਹਾਲ, ਉੱਥੇ ਹੋ ਗਿਆ। ਪਰ ਮੇਰਾ ਆਪ ਸਭ ਨੂੰ ਦੇ ਨਾਲ ਇਹ ਵਾਅਦਾ ਹੈ ਕਿ ਅਸੀਂ ਅਗਲੇ ਸਾਲ ਇੰਨੀ ਮਿਹਨਤ ਕਰਾਂਗੇ, ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਿਸੇ ਹੋਰ ਵੱਡੇ ਆਡੀਟੋਰੀਅਮ 'ਚ ਹੋਊਗਾ। ਅਸੀਂ ਅਗਲੇ ਸਾਲ ਜਿਹੜਾ ਸਾਡਾ ਕੱਲ੍ਹ ਤੋਂ ਸਮਰ ਕੈਂਪ, ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ।